ਯੁੱਧ ਨਸ਼ੋਂ ਖਿਲਾਫ ਮੁਹਿੰਮ ਤਹਿਤ ਪਠਾਨਕੋਟ ਪੁਲਿਸ ਵੱਲੋਂ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੇ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕੀਤਾ ਜਾ ਸਕੇ। ਅੱਜ ਵੀ ਸੁਜਾਨਪੁਰ ਦੇ ਮੁਹੱਲਾ ਪ੍ਰੇਮ ਨਗਰ ਵਿੱਚ ਡੀਐਸਪੀ ਧਾਰ ਲਖਵਿੰਦਰ ਸਿੰਘ ਰੰਧਾਵਾ ਦੀ ਅਗਵਾਈ 'ਚ ਚੈਕਿੰਗ ਅਭਿਆਨ ਚਲਾਇਆ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪੁਲਿਸ ਵੱਲੋਂ ਹੋਟਸਪੋਟ ਇਲਾਕਿਆਂ ਵਿੱਚ ਹਰ ਹਫ਼ਤੇ ਇਹ ਚੈਕਿੰਗ ਅਭਿਆਨ ਚਲਾਇਆ ਜਾਂਦਾ ਹੈ। ਇਹ ਵਿਸ਼ੇਸ਼ ਤੌਰ ਤੇ ਉਨ੍ਹਾਂ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਨ੍ਹਾਂ ਤੇ ਪਹਿਲਾਂ ਵੀ ਨਸ਼ੇ ਦੇ ਮੁਕੱਦਮੇ ਦਰਜ ਨੇ। ਇਸ ਨਸ਼ਾ ਤਸਕਰੀ ਦੀ ਕੜੀ ਨੂੰ ਤੋੜਨ ਲਈ ਇਹ ਮੁਹਿੰਮ ਲਗਾਤਾਰ ਜਾਰੀ ਹੈ। ਡੀਐਸਪੀ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਿਹੜੇ ਲੋਕ ਇਹ ਗੰਦਾ ਧੰਦਾ ਕਰ ਰਹੇ ਨੇ, ਉਹ ਤੁਰੰਤ ਇਹ ਕੰਮ ਛੱਡ ਦੇਣ, ਨਹੀਂ ਤਾਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾਵੇਗੀ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਜਿੱਦਾਂ ਤੁਸੀਂ ਜਾਣਦੇ ਹੀ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਲਗਾਤਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਜਾ ਰਹੀ ਹੈ, ਉਹਦੀ ਲਗਾਤਾਰਤਾ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਦੀਆਂ ਜੋ ਗਾਈਡਲਾਈਨ ਹੁੰਦੀਆਂ, ਹਰ ਹਫਤੇ ਜਿਹੜਾ ਵਾ ਤੁਹਾਨੂੰ ਪਤਾ ਹੀ ਆ, ਜਿਹੜਾ ਸਾਡਾ ਹੌਟਸਪੌਟ ਹੈ ਮਹੱਲਾ ਪ੍ਰੇਮ ਨਗਰ, ਤੇ ਇੱਥੇ ਅਸੀਂ ਜਿਹੜਾ ਹਰ ਹਫਤੇ ਕਾਸੋ ਜਿਹੜਾ ਆਪਰੇਸ਼ਨ ਕਰਦੇ ਆ। ਜਿੰਨੇ ਵੀ ਕੋਈ ਜ਼ਮਾਨਤੀ ਆਏ ਨੇ, ਉਹਨਾਂ ਨੂੰ ਚੈੱਕ ਕਰਦੇ ਆ, ਵੈਰੀਫਿਕੇਸ਼ਨ ਕਰਦੇ ਆ ਉਹਨਾਂ ਦੀ ਕਿ ਦੁਬਾਰਾ ਤਾਂ ਨਹੀਂ ਇਹ ਕਿਤੇ ਨਸ਼ੇ ਦੇ ਵਿੱਚ ਫਿਰ ਕੰਮ ਕਰਨ ਲੱਗ ਪਏ। ਤੇ ਇਹਨਾਂ ਨੂੰ ਨਾਲ ਹੀ ਇਹ ਵਾਰਨਿੰਗ ਹੋ ਜਾਂਦੀ ਹੈ ਵੀ ਪੁਲਿਸ ਸਾਡੇ ਬਾਰ-ਬਾਰ ਆਉਂਦੀ ਹੈ ਚੈੱਕ ਕਰਨ ਵਾਸਤੇ। ਇਸ ਕਰਕੇ ਜਿਹੜਾ ਇਹ ਮਾੜੇ ਕੰਮ ਤੋਂ ਗੁਰੇਜ਼ ਕਰਨ ਤੋਂ ਜਿਹੜਾ ਵਾ ਰੋਕਦੇ ਨੇ।
ਸਰ, ਕੋਈ ਰਿਕਵਰੀਆਂ ਹੋਈਆਂ?
ਨਹੀਂ, ਫਿਲਹਾਲ ਤਾਂ ਜੇ ਤੁਹਾਡੇ ਸਾਹਮਣੇ ਕਾਸੋ ਆਪਰੇਸ਼ਨ ਚੱਲ ਹੀ ਰਿਹਾ ਵਾ, ਜੇ ਕੋਈ ਰਿਕਵਰੀ ਹੋਵੇ ਤੁਹਾਨੂੰ ਬਾਅਦ ਵਿੱਚ ਦੱਸ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।